ਦਿੱਲੀ ਦੇ ਵਿੱਚ ਬੀਜੇਪੀ ਦੇ ਵੱਲੋਂ ਤਖਤਾ ਪਲਟ ਦਿੱਤਾ ਗਿਆ ਹੈ। ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਦੀ ਹੁੰਜਾ ਫੇਰ ਜਿੱਤ ਹੋਈ ਹੈ। ਤਾਂ ਇਸੇ ਜਿੱਤ ਤੋਂ ਬਾਅਦ ਹੁਣ ਇਸ ਜਿੱਤ ਦਾ ਜਸ਼ਨ ਪੰਜਾਬ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਬਠਿੰਡਾ ਦੇ ਵਿੱਚ ਬੀਜੇਪੀ ਵਰਕਰ ਜਿਹੜੇ ਨੇ, ਉਹਨਾਂ ਦੇ ਵਿੱਚ ਖੁਸ਼ੀ ਦਾ ਆਲਮ ਨਜ਼ਰ ਆਇਆ, ਜਸ਼ਨ ਮਨਾਏ ਜਾ ਰਹੇ ਨੇ। ਤੇ ਇਸੇ ਦਰਮਿਆਨ ਹੀ ਦਿੱਲੀ ਦੇ ਵਿੱਚ ਬੀਜੇਪੀ ਦੀ ਜਿੱਤ ਤੇ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਝੂਠ ਦੀ ਹਾਰ ਹੋਈ ਹੈ। ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਗਏ ਸਨ, ਉਹਨਾਂ ਵਾਅਦਿਆਂ ਨੂੰ ਲੋਕਾਂ ਨੇ ਠੁਕਰਾ ਦਿੱਤਾ ਹੈ ਤੇ ਬੀਜੇਪੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ। ਤਾਂ ਬੀਜੇਪੀ ਦੀ ਜਿੱਤ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਣ ਤੋਂ ਬਾਅਦ ਜਸ਼ਨ ਮਨਾਏ ਜਾ ਰਹੇ ਨੇ। ਤਾਂ ਬਠਿੰਡਾ ਦੇ ਵਿੱਚ ਵੀ ਇਸ ਨੂੰ ਲੈ ਕੇ ਜਸ਼ਨ ਦਾ ਮਾਹੌਲ ਹੈ। ਬੀਜੇਪੀ ਵਰਕਰ ਤੇ ਸਮਰਥਕ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਵੀ ਤੰਜ ਕੱਸਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਝੂਠ ਦੀ ਹਾਰ ਹੋਈ ਹੈ ਤੇ ਬੀਜੇਪੀ ਦੀ ਜਿੱਤ ਹੋਈ ਹੈ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜੀਆਂ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਗਈਆਂ ਸਨ, ਉਹਨਾਂ ਦਾ ਇਹ ਕਹਿਣਾ ਹੈ ਕਿ ਲੋਕਾਂ ਦੇ ਵੱਲੋਂ ਉਹਨਾਂ ਗਰੰਟੀਆਂ ਤੇ ਭਰੋਸਾ ਵਿਖਾਇਆ ਗਿਆ, ਜਿਸ ਦੇ ਚਲਦਿਆਂ ਕਿ ਬੀਜੇਪੀ ਨੂੰ ਬਹੁਮਤ ਦੇ ਨਾਲ ਦਿੱਲੀ ਦੇ ਵਿੱਚ ਜਿੱਤ ਹਾਸਲ ਹੋਈ ਹੈ।
ਅੱਜ ਭਾਰਤੀ ਜਨਤਾ ਪਾਰਟੀ ਦਾ ਜਿੱਤਣਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਹਿੰਦੁਸਤਾਨ ਨੂੰ ਵਿਕਾਸ ਦਾ ਮਾਡਲ ਦਿੱਤਾ ਹੈ, ਲੋਕਾਂ ਨੇ ਉਹਦੇ ਤੇ ਮੋਹਰ ਲਾਈ ਹੈ। ਔਰ ਆਪ ਸਰਕਾਰ ਨੂੰ, ਕੇਜਰੀਵਾਲ ਨੂੰ, ਕਿਉਂਕਿ ਇੱਕ ਕਰਪਟ ਤੇ ਭ੍ਰਸ਼ਟ ਆਦਮੀ ਸੀ, ਇਮਾਨਦਾਰੀ ਦਾ ਚੋਲਾ ਪਹਿਨ ਕੇ ਲੋਕਾਂ ਦੇ ਵਿੱਚ ਆਇਆ ਔਰ ਜਦੋਂ 10 ਸਾਲਾਂ ਦੀ ਸਰਕਾਰ ਦੇ ਵਿੱਚ ਜਿਹੜੇ ਕੰਮ ਕੀਤੇ ਆ, ਵੱਡੇ ਵੱਡੇ ਘੁਟਾਲੇ ਹੋਏ ਔਰ ਜਿਹੜੀ ਸੋਚ ਤੇ ਚੱਲਿਆ ਸੀ, ਲੋਕਾਂ ਵਾਸਤੇ ਵਾਅਦਾ ਕੀਤਾ ਸੀ, ਉਹ ਤੋਂ ਪਾਸੇ ਹੋਇਆ ਤੇ ਲੋਕਾਂ ਨੇ ਉਹਨੂੰ ਦੇਖਦੇ ਹੋਏ ਸੱਤਾ ਤੋਂ ਬੇਦਖਲ ਕੀਤਾ ਹੈ। ਔਰ ਕਿ ਹਿੰਦੁਸਤਾਨ ਦੇ ਵਿੱਚ ਇੱਕ ਮਿਸਾਲ ਪੈਦਾ ਹੋਈ ਹੈ ਕਿ ਝੂਠ ਨੂੰ ਕਦੇ ਵੀ ਵਾਰ-ਵਾਰ ਜਿਹੜਾ ਹੈਗਾ, ਝੂਠ ਨੂੰ ਵਾਰ-ਵਾਰ ਕਰਕੇ ਉਹਦੇ ਨਾਲ ਅੱਗੇ ਨਹੀਂ ਵਧਿਆ ਜਾ ਸਕਦਾ, ਜਿੱਤਿਆ ਨਹੀਂ ਜਾ ਸਕਦਾ। ਤੇ ਇੱਕ ਮੈਂ ਕਹਿ ਸਕਦਾ ਕਿ ਇਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਰਪਟ ਤੇ ਭ੍ਰਸ਼ਟ ਹੋਰ ਲੋਕ ਹੈ, ਕਾਂਗਰਸ ਪਾਰਟੀ ਹੈ, ਜਿਹਨੇ ਇਕੱਲਾ ਆਪਦੇ ਪਰਿਵਾਰ ਦੇ ਵਿੱਚ ਰਾਜਨੀਤੀ ਰੱਖਣ ਵਾਸਤੇ ਚੰਗੇ ਚੰਗੇ ਲੋਕਾਂ ਨੂੰ ਸਾਈਡਲਾਈਨ ਕੀਤਾ ਹੈ, ਅੱਜ ਉਹਦਾ ਵੀ ਜਿਹੜਾ ਹੈਗਾ ਸਮੂਲ ਨਾਸ਼ ਦਿੱਲੀ ਦੇ ਵਿੱਚ ਹੋਇਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੀਸਰੀ ਵਾਰ ਉਹ ਜਿਹੜੀ ਜ਼ੀਰੋ ਤੇ ਆਈ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਜਿੱਤ, ਇਹ ਇਕੱਲੇ ਦਿੱਲੀ 'ਚ ਨਹੀਂ, ਆਉਣ ਵਾਲੇ ਟਾਈਮ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਆਪਣੀ ਬਹੁਮਤ ਨਾਲ ਸਰਕਾਰ ਬਣਾਏਗੀ।
ਪਾਰਟੀ ਦਾ ਮੁਖੀ ਹਾਰ ਜਾਣਾ ਤੇ ਕਿਵੇਂ?
ਇਹ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਉਹਦਾ ਇਮਾਨਦਾਰੀ ਦੇ ਭੇਸ ਦੇ ਵਿੱਚ ਲੁੱਕ ਕੇ ਜਿਹੜੇ ਸੁਪਨੇ ਪੁਕਾਰਿਆ ਸੀ ਕਿ ਮੈਂ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਨਾ, ਲੋਕਾਂ ਨੂੰ ਜਿਹੜਾ ਹੈਗਾ ਜਦੋਂ ਉਜਾਗਰ ਹੋਣ ਤੇ ਉਹਨੂੰ ਆਪਦੇ ਜਿਹੜਾ ਹੈਗਾ ਆਪਦੇ ਘਰ ਦੇ ਵਿੱਚ ਹੀ ਲੋਕਾਂ ਨੇ ਮਾਤ ਦਿੱਤੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਮਝਦਾ ਕਿ ਜਿਹੜੀ ਅੱਜ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਝੂਠ ਦੀ ਹਾਰ ਹੋਈ ਹੈ ਤੇ ਸੱਚ ਦੀ ਜਿੱਤ ਹੋਈ ਹੈ। ਇਹਨਾਂ ਨੇ ਆਪਣੀਆਂ ਜੋ ਵੀ ਇਹਨਾਂ ਦੀਆਂ ਦੋ ਤਿੰਨ ਟਰਮਾਂ ਸੀਗੀਆਂ, ਉਹਦੇ 'ਚ ਸਾਰਾ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ, ਪਰ ਕੀਤਾ ਕੁਝ ਨਹੀਂ ਹੈਗਾ। ਮੈਂ ਧੰਨਵਾਦੀ ਹਾਂ ਦਿੱਲੀ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਝੂਠ ਨੂੰ ਨਕਾਰਿਆ ਤੇ ਸੱਚ ਨੂੰ ਪਛਾਣਿਆ, ਕਿਉਂਕਿ ਜਿਹੜਾ ਮੋਦੀ ਸਾਹਿਬ ਦਾ ਵਿਜ਼ਨ ਹੈ ਕਿ ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਵਿਸ਼ਵਾਸ, ਉਹਦੇ ਨਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਤੇ ਕੇਜਰੀਵਾਲ ਨੇ ਕੇਵਲ ਤੇ ਕੇਵਲ ਝੂਠ ਬੋਲਿਆ, ਤੇ ਜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਕੋਈ ਝੂਠਾ ਆਦਮੀ ਹੈ ਤੇ ਉਹ ਕੇਜਰੀਵਾਲ ਹੈ। ਤੇ ਮੈਂ ਸਮਝਦਾ ਕਿ ਜਿਹੜੀ ਅੱਜ ਉਹਦੀ ਹਾਰ ਹੋਈ ਹੈ, ਉਹਦੇ ਲਈ ਬਹੁਤ ਇੱਕ ਸ਼ਰਮਨਾਕ ਵਾਲੀ ਗੱਲ ਹੈ। ਤੇ ਜਿਹੜਾ ਪੰਜਾਬ ਹੈ ਤੇ ਇਹਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦਾ ਵੀ ਲੋਕਾਂ ਨੂੰ ਹੁਣ ਪਤਾ ਹੀ ਲੱਗ ਗਿਆ ਕਿ ਅੱਜ ਤੱਕ ਚੁਟਕਲੇ ਸੁਣਾ ਕੇ ਜਾਂ ਗੱਲਾਂ ਕਰਕੇ ਜਿਹੜੀ ਹੈਗੀ ਹੈ ਉਹ ਸਰਕਾਰ ਚਲਾਈ ਜਾ ਰਹੀ ਹੈ, ਤੇ ਜਿਹੜੇ ਪੰਜਾਬ ਦੇ ਲੋਕ ਆ ਉਹ ਵੀ ਸਮਝ ਚੁੱਕੇ ਆ। ਸੋ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਾਰ-ਬਾਰ ਸਰਕਾਰਾਂ ਜਿੱਥੇ ਰਿਪੀਟ ਹੋਣ ਦਾ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਵਿਕਾਸ ਕੀਤਾ, ਤਰੱਕੀ ਕੀਤੀ ਹੈ, ਔਰ ਕੇਜਰੀਵਾਲ ਨੇ ਕੇਵਲ ਝੂਠ ਬੋਲ ਕੇ ਲੋਕਾਂ ਨੂੰ ਬੁੱਧੂ ਬਣਾਇਆ।
ਪੰਜਾਬ ਤੇ ਅਸਰ ਪਏਗਾ ਜੀ, ਐਸਾ ਕੋਈ ਨਤੀਜੇ ਦਾ ਪੰਜਾਬ ਦੇ ਉੱਪਰ ਕੀ ਅਸਰ ਰਹੇਗਾ?
ਬਿਲਕੁਲ ਅਸਰ ਪਵੇਗਾ ਜੀ, ਕਿਉਂਕਿ ਜੇ ਪੰਜਾਬ ਹੈ ਦਿੱਲੀ ਦੇ ਨਾਲ ਲੱਗਦਾ ਹੈ, ਔਰ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋ ਹਰ ਵਰਗ ਸੜਕ ਤੇ ਹੈ, ਕੋਈ ਇਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਅੱਜ ਜਿਹੜੇ ਬੇਰੁਜ਼ਗਾਰ ਹੈ ਟੈਂਕੀਆਂ ਚੜ੍ਹੇ ਹੋਏ ਨੇ, ਅੱਜ ਜਿਹੜੇ ਬੇਰੁਜ਼ਗਾਰ ਹੈ ਸੜਕਾਂ ਤੇ ਬੈਠੇ ਹੋਏ ਨੇ, ਕੇਵਲ ਚੁਟਕਲੇ ਸੁਣਾਏ ਜਾ ਰਹੇ ਆ। ਲੋਕਾਂ ਨੂੰ ਹੁਣ ਸਮਝ ਆ ਗਈ ਇਸ ਗੱਲ ਦੀ। ਜੇ ਹਰਿਆਣੇ ਦੇ ਲੋਕਾਂ ਨੇ ਤੀਜੀ ਵਾਰ ਫੈਸਲਾ ਲਿਆ, ਸਰਕਾਰ ਬਣਾਈ, ਤਾਂ ਉਹ ਇਸ ਕਰਕੇ ਸਰਕਾਰ ਬਣੀ ਕਿ ਉੱਥੋਂ ਦੀ ਸਰਕਾਰ ਨੇ ਕੁਝ ਕੀਤਾ ਹੈ। ਲੇਕਿਨ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਦਿੱਲੀ ਦੇ ਲੋਕਾਂ ਨੇ ਜੋ ਸਹੀ ਫਤਵਾ ਦਿੱਤਾ ਹੈ, ਤੇ ਪੰਜਾਬ ਦੇ ਵਿੱਚ ਵੀ ਤੁਸੀਂ ਅੱਜ ਇਲੈਕਸ਼ਨ ਕਰਾ ਲਓ, ਇਹਨਾਂ ਨੂੰ 9 ਸੀਟਾਂ ਵੀ ਨਹੀਂ ਆਉਣੀਆਂ। ਸੋ ਇਸ ਕਰਕੇ ਪੰਜਾਬ ਦੇ ਲੋਕ ਵੀ ਹੁਣ ਸਮਝਣਗੇ ਕਿ ਜੇ ਪੰਜਾਬ ਬਚਾਉਣਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਲਿਆਉਣਾ ਇੱਥੇ ਪਵੇਗਾ।
ਸੋਢੀ ਸਾਹਿਬ, ਇਲੈਕਸ਼ਨ ਦੌਰਾਨ ਕਈ ਡੈਫਾਮੇਸ਼ਨ ਮਾਨਹਾਨੀ ਦੇ ਕੇਸ ਵੀ ਹੋਏ, ਉਸੇ ਲੀਡਰ ਨੇ, ਬੀਜੇਪੀ ਦੇ ਲੀਡਰ ਨੇ ਕੇਜਰੀਵਾਲ ਨੂੰ ਹਰਾਇਆ, ਜਿਹਦੇ ਖਿਲਾਫ ਬਠਿੰਡੇ ਤੋਂ ਵੀ ਮਾਨਹਾਨੀ ਦਾ ਕੇਸ ਆਇਆ।
ਦੇਖੋ, ਇਸ ਤਰ੍ਹਾਂ ਕਿ ਕੇਜਰੀਵਾਲ ਦਾ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਇਹ ਕੇਜਰੀਵਾਲ ਸਾਹਿਬ ਰਿਸ਼ਵਤ ਦੇ ਅੰਦਰ ਗਏ, ਇਹਨਾਂ ਨੇ ਕਿਸ ਤਰ੍ਹਾਂ ਦੇ ਢੰਗ ਕੀਤੇ ਕਿ ਉਹ ਇੱਕ ਫੋਟੋ ਲਾਈ, ਉਹ ਫੋਟੋ ਦੇ ਵਿੱਚ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠੇ ਦਿਖਾਏ ਨੇ, ਜਾਂ ਜਿਸ ਤਰ੍ਹਾਂ ਦੀ ਗੱਲਾਂ ਹੁਣ ਇਹਨਾਂ ਦੀਆਂ ਜੇ ਆਪਾਂ ਗੱਲਾਂ ਕਰੀਏ ਤੇ ਇਹਨਾਂ ਦੇ ਭਗਵੰਤ ਮਾਨ ਜੀ ਹੈ, ਮੈਂ ਸਮਝਦਾ ਕਿ ਜਿਹੜੀ ਰਾਜਨੀਤੀ ਦੇ ਵਿੱਚ ਇਹਨਾਂ ਨੇ ਨੈਤਿਕ ਕਦਰਾਂ ਕੀਮਤਾਂ ਗਵਾਈਆਂ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਇੱਕ ਦੇਸ਼ ਦੇ ਵਿੱਚ ਮੈਂ ਸਮਝਦਾ ਇਤਿਹਾਸ ਦੇ ਪੰਨਿਆਂ ਤੇ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਕਿ ਨੈਤਿਕ ਕਦਰਾਂ ਕੀਮਤਾਂ ਰਾਜਨੀਤੀ 'ਚ ਕੀ ਹੁੰਦੀਆਂ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਅੱਜ ਪੰਜਾਬ ਦੇ ਲੋਕਾਂ ਨੂੰ ਵੀ ਮੈਸੇਜ ਦਿੰਦੇ ਆ ਕਿ ਆਓ ਭਾਰਤੀ ਜਨਤਾ ਪਾਰਟੀ ਨਾਲ ਜੁੜੋ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ ਤੇ ਪੰਜਾਬ ਬਚਾਈਏ।
ਦਿੱਲੀ ਦੇ ਨਤੀਜਿਆਂ ਦਿੱਲੀ ਦੇ ਨਤੀਜੇ ਬੀਜੇਪੀ ਵਾਸਤੇ ਬਹੁਤ ਉਤਸ਼ਾਹਜਨਕ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਇੱਕ ਆਸ ਉਮੀਦ ਜਾਗੀ ਹੈ ਕਿ ਆਉਣ ਵਾਲੀ ਸਰਕਾਰ ਜੇਕਰ ਬੀਜੇਪੀ ਦੀ ਇੱਥੇ ਬਣਦੀ ਹੈ ਤਾਂ ਪੰਜਾਬ ਦਾ ਵੀ ਉਸੇ ਤਰ੍ਹਾਂ ਵਿਕਾਸ ਹੋਊਗਾ ਜਿਸ ਤਰ੍ਹਾਂ ਦੂਜੇ ਸੂਬਿਆਂ ਦੇ ਵਿੱਚ ਹੋ ਰਿਹਾ ਹੈ। ਆਮ ਆਦਮੀ ਪਾਰਟੀ ਨੇ ਝੂਠ ਦੀ ਰਾਜਨੀਤੀ ਕੀਤੀ ਸੀ, ਜਿਸ ਨੂੰ ਕਿ ਦਿੱਲੀ ਦੇ ਲੋਕ ਹੁਣ ਸਮਝ ਚੁੱਕੇ ਹੈ। ਇਸ ਦੇ ਨਾਲ ਨਾਲ ਕਾਂਗਰਸ ਦਾ ਵੀ ਸਫਾਇਆ ਦਿੱਲੀ ਦੇ ਰਾਹੀਂ ਹੋ ਚੁੱਕਿਆ ਹੈ। ਪੂਰੇ ਭਾਰਤ ਦੇ ਵਿੱਚ ਕਾਂਗਰਸ ਹੁਣ ਬਿਲਕੁਲ ਸਾਫ਼ ਹੋ ਚੁੱਕੀ ਹੈ ਔਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਬੀਜੇਪੀ ਦਾ ਹੀ ਹੈ।
ਕੇਜਰੀਵਾਲ ਵੱਲੋਂ ਵੀਡੀਓ ਪਾ ਕੇ ਕਿਹਾ ਵੀ ਹੁਣ ਮੇਰਾ ਜੇਲ੍ਹ ਵਿੱਚ ਜਾਣਾ ਮੈਂ ਅੱਜ ਉੱਤੇ ਬੀਜੇਪੀ ਦੇ
ਉਹਨੂੰ ਪਤਾ ਉਹਨੇ ਜਿਹੜੇ ਕੰਮ ਕੀਤੇ ਹੈ, ਜੇਲ੍ਹ ਵਿੱਚ ਜਾਣਾ ਉਹਦਾ ਤੈਅ ਹੈ। ਹੁਣ ਉਹਦਾ ਸਾਰਾ ਰਿਕਾਰਡ ਵੀ ਦੇਖਿਆ ਜਾਊਗਾ, ਜੋ ਜੋ ਉਹਨਾਂ ਨੇ ਕੰਮ ਕੀਤੇ ਹੋਣਗੇ ਪੁੱਠੇ ਸਿੱਧੇ, ਉਹ ਸਾਰੇ ਸਾਹਮਣੇ ਆਉਣਗੇ ਤਾਂ ਜੇਲ੍ਹ ਵਿੱਚ ਜਾਣਾ ਹੀ ਹੈ, ਉਹਨੂੰ ਪਤਾ ਹੀ ਹੈ। ਇਹਦੇ ਵਿੱਚ ਬੀਜੇਪੀ ਦਾ ਕੋਈ ਲੈਣ ਦੇਣ ਨਹੀਂ ਇਸ ਗੱਲ ਨਾਲ, ਉਹ ਆਪਣੇ ਕਾਰਨਾਮਿਆਂ ਰਾਹੀਂ ਜੇਲ੍ਹ 'ਚ ਹੀ ਜਾਊਗਾ।
ਮੈਂ ਵੀਨੂ ਗੋਇਲ, ਜੋ ਕਿ ਭਾਰਤੀ ਜਨਤਾ ਪਾਰਟੀ ਨਾਲ ਜੁੜੀ ਹੋਈ ਹਾਂ, ਲੇਕਿਨ ਇਹਦੇ ਨਾਲ ਨਾਲ ਇੱਕ ਸਮਾਜ ਸੇਵਿਕਾ ਵੀ ਹਾਂ। ਤਾਂ ਸਭ ਤੋਂ ਪਹਿਲਾਂ ਇਹ ਗੱਲ ਦੇਖਣੀ ਕਿ ਕਿਹੜੀ ਸਰਕਾਰ ਹੈ ਜਿਹੜੀ ਮਹਿਲਾਵਾਂ ਲਈ, ਸਾਡੇ ਨੀਵੇਂ ਵਰਗ ਲਈ, ਮਿਡਲ ਕਲਾਸ ਵਰਗ ਲਈ ਜਾਂ ਸਾਡੇ ਵਪਾਰ ਵਰਗ ਲਈ ਕੀ ਕੁਝ ਕਰ ਰਹੀ ਹੈ। ਤਾਂ ਉਹ ਸਾਰਿਆਂ ਨੂੰ ਦੇਖਦੇ ਹੋਏ ਦਿੱਲੀ ਨੇ ਵੀ ਇਹੀ ਗੱਲ ਜਿਹੜੀ ਜੱਜ ਕੀਤੀ ਹੈ ਔਰ ਉਸ ਦਾ ਫਤਵਾ ਦਿੱਤਾ ਹੈ ਨਰਿੰਦਰ ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ ਜੀ ਨੂੰ। ਮੇਰਾ ਵੀ ਉੱਥੇ 16 ਦਿਨ ਦਾ ਪ੍ਰਵਾਸ ਸੀ। ਉਸ 16 ਦਿਨ ਦੇ ਪ੍ਰਵਾਸ ਦੇ ਵਿੱਚ ਕਹਿੰਦੇ ਹੁੰਦੇ ਆ ਸਾਡੇ ਪੰਜਾਬੀ 'ਚ ਕਿ ਸੁਆਣੀਆਂ ਚੱਖ ਕੇ ਦੇਖ ਲੈਂਦੀਆਂ, ਇੱਕ ਇੱਕ ਕੜਛੀ ਪੂਰੀ ਕੁੱਕਰ ਖਾਲੀ ਨਹੀਂ ਕਰਨਾ ਪੈਂਦਾ, ਇੱਕ ਉਂਗਲ ਨਾਲ ਹੀ ਚੱਖ ਕੇ ਦੇਖ ਲੈਂਦੀਆਂ ਕਿ ਦਾਲ ਕਿਹੋ ਜਿਹੀ ਬਣੀ ਹੈ। ਤਾਂ ਉਹ 16 ਦਿਨਾਂ ਦੇ ਪ੍ਰਵਾਸ ਦੇ ਅੰਦਰ ਦਿੱਲੀ ਦੇ ਜੋ ਹਾਲਾਤ ਦੇਖੇ, ਉੱਥੋਂ ਦੀਆਂ ਟੁੱਟੀਆਂ ਸੜਕਾਂ ਦੇਖੀਆਂ, ਗੰਦਗੀ, ਨਾਲੀਆਂ ਦਾ ਹਾਲ ਦੇਖਿਆ, ਉਹ ਲੱਗਿਆ ਕਿ ਲੋਕ ਬੜੇ ਨਾਰਾਜ਼ ਸੀ ਔਰ ਉਹ ਚਾਹੁੰਦੇ ਸੀ ਕਿ ਭਾਜਪਾ ਵਰਗੀ ਸਰਕਾਰ ਦਿੱਲੀ ਦੇ ਵਿੱਚ ਆਵੇ ਤਾਂ ਕਿ ਉਹ ਕਮਲ ਦਾ ਫੁੱਲ ਖਿਲੇ ਔਰ ਉੱਥੋਂ ਦੀ ਇਹ ਜਿਹੜਾ ਅੱਛਾ ਜੀਵਨ ਹੋਵੇ ਲੋਕਾਂ ਦਾ। ਤਾਂ ਲੋਕਾਂ ਨੇ ਫਤਵਾ ਦਿੱਤਾ ਹੈ। ਸਾਡੇ ਸਾਰਿਆਂ ਵਿੱਚ ਬੜੀ ਖੁਸ਼ੀ ਹੈ। ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਅਸੀਂ ਖੁਸ਼ੀ ਮਨਾ ਰਹੇ ਹਾਂ। ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਗੱਲ ਲਾਸਟ ਜ਼ਰੂਰ ਕਹੂੰਗੀ, ਦਿੱਲੀ ਜਿੱਤ ਚੁੱਕੇ, ਸਾਡੀ ਤਿਆਰੀ ਹੈ, ਹੁਣ ਪੰਜਾਬ ਦੀ ਵਾਰੀ ਹੈ। ਧੰਨਵਾਦ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਦਿੱਲੀ
ਮੈਂ ਭਰਾ ਜਿੰਦਲ, ਬਠਿੰਡਾ ਸ਼ਹਿਰ ਤੋਂ। ਪਹਿਲੀ ਗੱਲ ਤਾਂ ਮੈਂ ਦਿੱਲੀ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਕੇਜਰੀਵਾਲ ਦੀ ਸਰਕਾਰ ਨੂੰ ਹਟਾ ਕੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਤੇ ਉਹਨਾਂ ਦੇ ਤਰੱਕੀ ਦੇ ਰਾਹ ਖੁੱਲ੍ਹ ਗਏ। ਹੁਣ ਦਿੱਲੀ ਵਾਸੀਆਂ ਦੀ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ ਤੇ ਅਸੀਂ ਦਿੱਲੀ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਇਸ ਖੁਸ਼ੀ ਵਿੱਚ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਲੱਡੂ ਵੰਡੇ ਆ ਤੇ ਸਾਰੇ ਦੇਸ਼ ਨੂੰ ਦਿੱਲੀ ਸਰਕਾਰ ਬਣਾਉਣ ਦੇ ਅਸੀਂ ਵਧਾਈ ਦੇ ਪੱਤਰ ਦਿੰਦੇ ਹਾਂ।
ਆਮ ਆਦਮੀ ਪਾਰਟੀ ਦਾ ਮੁਖੀ ਹੈ ਜਿਹੜਾ ਉਹੀ ਹਾਰ ਗਿਆ, ਉਹਨੂੰ ਕਿਵੇਂ ਦੇਖਦੇ?
ਉਹ ਪਹਿਲਾਂ ਹੀ ਠੱਗ ਸੀ ਜੀ, ਉਹਨਾਂ ਨੇ ਹਾਰਨਾ ਹੀ ਸੀਗਾ। ਇਹ ਇੱਕ ਟੈਂਪਰੇਰੀ ਸਰਕਾਰ ਬਣੀ ਸੀ, ਇਹਦਾ ਅਸਰ ਹੁਣ ਪੰਜਾਬ 'ਚ ਜਾਊਗਾ। ਹੁਣ ਭਗਵੰਤ ਮਾਨ ਜੀ ਦੇਖਣ ਵੀ ਪੰਜਾਬ 'ਚ ਕੀ ਕਰਨਾ ਹੈ। 2027 ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਲੈ ਕੇ ਆਵਾਂਗੇ।